ਅੱਜ ਪੰਜਾਬ ਦੇ ਵਿੱਚ ਤਕਰੀਬਨ 1.5 ਲੱਖ ਕਿਸਾਨ ਇਹੋ ਜਿਹਾ ਹੈ ਜਿਨ੍ਹਾਂ ਵਿਚਾਰਿਆਂ ਕੋਲੇ ਬਿਜਲੀ ਕਨੈਕਸ਼ਨ ਹੈ ਨਹੀਂ। ਜਾਂ ਤਾਂ ਉਹ ਗੁਆਂਢੀ ਤੋਂ ਪਾਣੀ ਮੁੱਲ ਲੈਂਦੇ ਨੇ ਤੇ ਜਾਂ ਉਹਨਾਂ ਨੂੰ ਜਨਰੇਟਰ ਦੇ ਉੱਪਰ ਆਪਦੇ ਖੇਤ ਦੀ ਸਿੰਚਾਈ ਜਿਹੜੀ ਉਹ ਕਰਨੀ ਪੈਂਦੀ ਹੈ। ਸੋ ਉਸੇ ਮਕਸਦ ਦੇ ਨਾਲ ਸਾਡਾ ਮਹਿਕਮਾ ਜਿਹੜਾ ਨਿਊ ਐਂਡ ਰੀਨਿਊਏਬਲ ਐਨਰਜੀ, ਪੇਡਾ ਕਹਿੰਦੇ ਜਿਹਨੂੰ ਆਪਾਂ, ਉਹ 20,000 ਸੋਲਰ ਪੰਪ ਸੈੱਟ ਹੈ ਜਿਹੜਾ ਖੇਤੀ ਵਾਸਤੇ ਉਹ ਅਸੀਂ ਦੇਣ ਜਾ ਰਹੇ ਹਾਂ। ਸੋਮਵਾਰ ਤੋਂ ਇਹਦਾ ਪੋਰਟਲ ਹੈ ਜਿਹੜਾ ਉਹ ਖੁੱਲ੍ਹ ਜਾਏਗਾ ਔਰ ਇਹਦੇ ਵਿੱਚ 60% ਸਬਸਿਡੀ ਹੈ ਜਿਹੜੀ ਉਹ ਸਰਕਾਰ ਵੱਲੋਂ ਪਾਈ ਜਾਏਗੀ ਔਰ ਬਹੁਤ ਵੱਡਾ ਲਾਹਾ ਹੈ ਜਿਹੜਾ ਉਹ ਉਹਨਾਂ ਲੋਕਾਂ ਨੂੰ, ਉਹਨਾਂ ਕਿਸਾਨਾਂ ਨੂੰ ਹੋਏਗਾ ਜਿਨ੍ਹਾਂ ਕੋਲ ਐਗਰੀਕਲਚਰ ਪੰਪ ਸੈੱਟ ਹੈ ਨਹੀਂ। ਜਿਹੜੇ ਦੂਸਰੇ ਕਨੈਕਸ਼ਨ ਨੇ ਉਹ ਕਿਉਂਕਿ ਕੇਂਦਰ ਸਰਕਾਰ ਵੱਲੋਂ ਬੰਦ ਕੀਤੇ ਹੋਏ ਨੇ ਕਿ ਪੰਜਾਬ ਦੇ ਬਹੁਤ ਸਾਰਾ ਏਰੀਆਜ਼ ਦੇ ਵਿੱਚ, ਬਲਾਕਾਂ ਦੇ ਵਿੱਚ ਪਾਣੀ ਨੀਚੇ ਚਲਾ ਗਿਆ, ਸੋ ਉਸ ਕਰਕੇ ਇਹ ਨੇ ਜਿਹੜੇ ਸੋਲਰ ਪੰਪ ਨੇ ਉਹ ਦਿੱਤੇ ਜਾ ਰਹੇ ਨੇ। ਔਰ ਇਹਦੇ ਨਾਲ ਜਿਹੜੇ ਡਾਰਕ ਜ਼ੋਨ ਨੇ, ਜਿੱਥੇ ਪਾਣੀ ਡੂੰਘਾ ਚਲਾ ਗਿਆ ਜ਼ਰੂਰਤ ਨਾਲੋਂ ਜ਼ਿਆਦਾ, ਉਹਨਾਂ ਦੇ ਵਿੱਚ ਨਾਲ ਸਪ੍ਰਿੰਕਲ ਸਿਸਟਮ ਤੇ ਡ੍ਰਿਪ ਇਰੀਗੇਸ਼ਨ ਸਿਸਟਮ ਹੈ ਜਿਹੜਾ ਉਹ ਵੀ ਲੱਗੇਗਾ। ਉਹ 'ਚ ਵੀ 80% ਦੇ ਕਰੀਬ ਸਬਸਿਡੀ ਜਿਹੜੀ ਉਹ ਮਿਲੇਗੀ। ਸੋ ਇਸ ਕਰਕੇ ਬਹੁਤ ਵਧੀਆ ਉਪਰਾਲਾ ਹੈ। ਮੇਰੀ ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਇਹ ਬਹੁਤ ਲਾਹੇਵੰਦ ਸਕੀਮ ਹੈ। 60% ਇਹਦੇ ਵਿੱਚ ਸਰਕਾਰ ਵੱਲੋਂ ਪਾਇਆ ਜਾ ਰਿਹਾ, ਸਿਰਫ 40% ਹੈ ਜਿਹੜਾ ਉਹ ਉਹਨਾਂ ਨੇ ਪਾਉਣਾ। ਇਹਦਾ ਵੱਧ ਤੋਂ ਵੱਧ ਲਾਹਾ ਜਿਹੜਾ ਉਹ ਲੈਣ। ਸੋਮਵਾਰ ਤੋਂ ਪੋਰਟਲ ਸਾਡਾ ਉਹ ਆਨਲਾਈਨ ਹੋ ਜਾਏਗਾ। ਇਹਨਾਂ 20,000 ਪੰਪਾਂ ਦੇ ਵਿੱਚੋਂ 15,000 ਸਿੱਧੇ ਕਿਸਾਨਾਂ ਨੂੰ ਦਿੱਤਾ ਜਾਏਗਾ, 2000 ਜਨਰਲ ਕੈਟਾਗਰੀ ਦੇ ਵਿੱਚ, 2000 ਪੰਪ ਨੇ ਜਿਹੜੇ ਉਹ ਐਸਸੀ ਕੈਟਾਗਰੀ ਦੇ ਕਿਸਾਨ ਭਰਾਵਾਂ ਨੂੰ ਦਿੱਤਾ ਜਾਏਗਾ ਔਰ 3000 ਨੇ ਜਿਹੜੇ ਪੰਪ ਕਨੈਕਸ਼ਨ ਨੇ ਜਿਹੜੇ ਉਹ ਜਿਹੜੇ ਪੰਚਾਇਤਾਂ ਦੇ ਵਿੱਚ ਕਿਸੇ ਨੇ ਟੋਭੇ ਤੇ ਲਗਾਉਣਾ ਹੈ, ਕੋਈ ਸਰਫੇਸ ਇਰੀਗੇਸ਼ਨ ਕਰਨੀ ਹੈ, ਕੋਈ ਡਿੱਗੀਆਂ ਬਣਾ ਕੇ ਪੰਚਾਇਤਾਂ ਨੇ ਵਰਤੋਂ ਕਰਨੀ ਹੈ, 3000 ਉਹਨਾਂ ਵਾਸਤੇ ਰਾਖਵਾਂ ਰੱਖਿਆ ਗਿਆ। ਸੋ ਮੇਰੀ ਸਾਰੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇੱਕ ਬਹੁਤ ਬੇਮਿਸਾਲ ਬਾਕਮਾਲ ਸਕੀਮ ਹੈ, ਕਿਉਂਕਿ ਪਹਿਲੇ ਕਨੈਕਸ਼ਨਾਂ ਦੇ ਲਈ 60 ਤੋਂ 80% ਸਬਸਿਡੀ ਔਰ ਫਿਰ ਡ੍ਰਿਪ ਔਰ ਇਰੀਗੇਸ਼ਨ ਸਿਸਟਮ ਔਰ ਸਪ੍ਰਿੰਕਲ ਸਿਸਟਮ ਦੇ ਲਈ 80 ਤੋਂ 90% ਸਬਸਿਡੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। 9 ਤਾਰੀਖ ਤੋਂ, 9 ਸੈਪਟੈਂਬਰ ਤੋਂ ਇਹਦਾ ਪੋਰਟਲ ਹੈ ਜਿਹੜਾ ਉਹ ਖੁੱਲ੍ਹੇਗਾ ਔਰ 30/9 ਤੱਕ ਖੁੱਲ੍ਹਾ ਰਹੇਗਾ। ਫਰਸਟ ਕਮ ਫਰਸਟ ਸਰਵਿਸ ਹੈ ਕਿ ਜਿਹੜਾ ਪਹਿਲਾਂ ਆਊਗਾ ਉਹਨੂੰ ਮਿਲੂਗਾ। ਇਹਦੇ 'ਚ ਕੋਈ ਤੇਰ ਮੇਰ ਨਹੀਂ ਹੋਣੀ, ਕੋਈ ਇਹਦੇ 'ਚ ਪ੍ਰੈਫਰੈਂਸ ਨਹੀਂ ਹੋਣੀ, ਕੋਈ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦੇਣੀ ਹੈਗੀ। ਜਿਹੜੇ ਪਹਿਲੇ 15,000 ਕਿਸਾਨਾਂ ਨੇ ਉਹ 'ਚ ਅਪਲਾਈ ਕਰਤਾ ਜਾਂ 2000 ਐਸਸੀ ਕੈਟਾਗਰੀ ਵਾਲਿਆਂ ਨੇ ਕਰਤਾ ਜਾਂ ਪੰਚਾਇਤਾਂ ਨੇ ਕਰਤਾ, ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਪਰ ਪੂਰੇ ਟਰਾਂਸਪੇਰੈਂਟ ਤਰੀਕੇ ਦੇ ਨਾਲ ਉਹਨਾਂ ਨੂੰ ਇਹ ਕਨੈਕਸ਼ਨ ਨੇ ਜਿਹੜੇ ਉਹ ਦੇ ਦਿੱਤੇ ਜਾਣਗੇ। ਸਾਰੇ ਪੰਜਾਬ ਦੇ ਵਿੱਚ ਬੰਦਾ ਲੈ ਸਕਦਾ। 37 ਬਲਾਕਸ ਦੇ ਵਿੱਚ ਜਿਹੜੇ ਸੇਫ ਨੇ ਉਹਨਾਂ ਦੇ ਵਿੱਚ ਡਾਇਰੈਕਟ ਤੁਸੀਂ ਇਹਦਾ ਕਨੈਕਸ਼ਨ ਲਗਾ ਕੇ ਮੋਟਰ ਲਗਾ ਸਕਦੇ ਹੋ, ਕਨੈਕਸ਼ਨ ਲੈ ਸਕਦੇ ਹੋ। ਜਿਹੜੇ ਸੇਫ ਜ਼ੋਨ ਦੇ ਵਿੱਚ ਨਹੀਂ ਹੈਗੇ ਉਹਨਾਂ ਦਾ ਉਹਦੇ ਲਈ ਤੁਸੀਂ ਸਾਡੇ ਪੋਰਟਲ ਤੇ ਜਾਓਗੇ। ਜੇ ਤੁਸੀਂ ਉਹਨਾਂ 37 ਬਲਾਕਾਂ ਦੇ ਵਿੱਚ ਨਹੀਂ ਹੈਗੇ ਤਾਂ ਆਲਰੇਡੀ ਤੁਹਾਨੂੰ ਸਾਡਾ ਪੋਰਟਲ ਹੈ ਜਿਹੜਾ ਉਹ ਡ੍ਰਿਪ ਇਰੀਗੇਸ਼ਨ ਵਾਲੇ ਪੋਰਟਲ ਦੇ ਉੱਪਰ ਲੈ ਜਾਊਗਾ। ਤੁਸੀਂ ਉੱਥੇ ਜਾ ਕੇ ਅਪਲਾਈ ਕਰੋਗੇ, ਆਪਦੀਆਂ ਡਿਟੇਲਸ ਭਰੋਗੇ ਤੇ ਉਹ ਤੁਹਾਨੂੰ ਉਹ ਵੀ ਸੈਂਕਸ਼ਨ ਹੋ ਜਾਏਗਾ ਨਾਲ ਦੀ ਨਾਲ ਵਿਦ 80 ਔਰ 90% ਸਬਸਿਡੀ, ਤੇ ਨਾਲ ਦੀ ਨਾਲ ਫਿਰ ਤੁਸੀਂ ਇੱਧਰ ਵੀ ਅਪਲਾਈ ਜਿਹੜਾ ਉਹ ਕਰ ਲਓਗੇ। ਸੋ ਇੱਕੋ ਹੀ ਪੋਰਟਲ ਦੇ ਵਿੱਚ ਦੋਨੋਂ ਅਸੀਂ ਇਨਕਲੂਡ ਕਰ ਦਿੱਤੀਆਂ।
ਇਹ ਸਾਰੇ ਤਰ੍ਹਾਂ ਦੀ ਸੋਲਰ ਪਾਵਰ?
ਹਾਂਜੀ, 100% ਸੋਲਰ ਪਾਵਰ ਜੀ।
ਸੋਲਰ ਪਾਵਰ। ਅਰੋੜਾ।